ਆ ਦੇਖੋ ਕਿੱਡੇ ਕਿੱਡੇ ਬੂਟ ਪਾ ਕੇ ਆਇਆ ਆ। ਲੈ ਤਾਂ ਲੈ ਤਾਂ ਇੱਕ ਬੂਟ ਜਿੱਡਾ ਤੂੰ ਹੀ ਆ ਓਏ। ਹੂੰ ਤਾਂ ਕੀ ਕਰਦਾ ਆ ਇਹ ਮੁੰਡਾ ਸਾਡਾ। ਉੱਥੇ ਪਾਪਾ ਆਉਂਦੇ ਆਉਂਦੇ ਪਾਪਾ ਉਹ ਉੱਥੇ ਤੇ ਆ। ਹਾਂ ਦੇ ਆ ਦਿਖਾ ਦੇ ਪਾਪਾ ਨੂੰ ਬੂਟ ਦਿਖਾ ਦੇ। ਉਹ ਰੁਕ ਜਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਸ਼ੁਰੂਆਤ ਕਰਦੇ ਹਾਂ ਅੱਜ ਦੇ ਨਵੇਂ ਵਲੌਗ ਦੀ। ਤੇ ਟਾਈਮ ਜੀ ਸਾਢੇ ਗਿਆਰਾਂ ਹੋ ਗਏ ਆ ਤੇ ਸਮਰ ਦੀ ਬਾਹਰ ਖੇਲਦਾ ਪਿਆ ਸੀਗਾ ਤੇ ਆਪਾਂ ਕੱਪੜੇ ਵਗੈਰਾ ਸਾਰੇ ਧੋ ਲਏ ਆ। ਅੱਜ ਸੀਗੇ ਥੋੜ੍ਹੇ ਜਿਹੇ ਜ਼ਿਆਦਾ ਸੀ ਕੱਪੜੇ ਤੇ ਬੈੱਡਾਂ ਦੀਆਂ ਚਾਦਰਾਂ ਚੂਦਰਾਂ ਧੋਤੀਆਂ ਆ ਦੋਨਾਂ ਦੀਆਂ। ਸਮਰ ਦੇ ਪਾਪਾ ਅੱਜ ਘਰ ਹੀ ਆ, ਉਹਨਾਂ ਦਾ ਕੰਮ ਬੰਦ ਹੋਇਆ ਆ, ਕੰਮ ਮਿਲਦਾ ਨਹੀਂ ਹੈਗਾ ਕੋਈ ਵੀ। ਧੁੱਪ ਅੱਜ ਬਹੁਤ ਸੋਹਣੀ ਨਿਕਲੀ ਹੋਈ ਆ ਤੇ ਲਸਣ ਵੀ ਸਾਡਾ ਐਡਾ ਕੁ ਹੋ ਗਿਆ। ਮੰਮੀ ਨੇ ਅੱਜ ਸਵਾਹ ਪਾਈ ਸੀਗੀ, ਇੰਨੇ ਕੁ ਨੂੰ ਹੀ ਪਈ ਆ ਤੇ ਬਾਕੀ ਹਜੇ ਰਹਿੰਦਾ ਆ।
ਲੋਹੇ ਦੇ ਵਾਲੀ ਕੈਂਚੀ ਕਿੱਥੇ ਆ?
ਹੈਂ,
ਲੋਹੇ ਜਿਹੇ ਵਾਲੀ
ਕਿਹੜੇ ਲੋਹੇ ਵਾਲੀ?
ਕੈਂਚੀ।
ਪਤਾ ਨਹੀਂ। ਛੋ ਇੰਨੀ ਕੁ
ਕਾਲੀਆਂ ਕਾਲੀਆਂ ਜਿਹੀਆਂ ਜਿਹੜੀਆਂ ਪੁਰਾਣੀਆਂ।
ਕੈਂਚੀ ਉੱਥੇ ਹੋਣੀ ਪਈ ਡੱਬਿਆਂ 'ਚ,
ਆਹੋ, ਪਰਾਂ ਪਰਾਂ।
ਡੱਬਿਆਂ 'ਚ ਆ ਦੇ ਇੱਥੇ ਡੱਬਾ ਆ, ਇਹਦੇ ਵਿੱਚ ਮੈਂ ਰੱਖੀਆਂ ਸਾਰੀਆਂ।
ਆਹੀ ਚਾਹੀਦੀ।
ਸਮਰ ਨੇ ਬੂਟ ਦੇਖੋ ਕਿੱਡੇ ਕਿੱਡੇ ਪਾਏ ਆ।
ਸਮਰ ਆਈ ਕਰਦਾ, ਬੂਟ ਕਿਹਦੇ ਪਾਏ ਆ?
ਕਿੰਨਾ ਚਿਰ ਕਹਿੰਦਾ ਆ।
ਦਾਦੀ ਦਾਦੀ।
ਹਾਂਜੀ, ਲਓ ਜੀ, ਸਮਰ ਦੇ ਪਾਪਾ ਇੱਧਰ ਜਾਮਣ ਲੱਗੇ ਆ ਛਾਂਗਣ। ਥੱਲੇ ਥੱਲੇ ਡਾਹਣੀਆਂ ਜਿਹੀਆਂ ਲਾ ਦੇਣੀਆਂ ਆ। ਆ ਥੱਲੜੀਆਂ ਸਾਰੀਆਂ ਹੀ ਲਾ ਦੋ।
ਨਹੀਂ, ਤਾਂ ਨੂੰ ਇਹਨਾਂ ਨੂੰ ਵੜਦੀ ਰਹਿੰਦੀ
ਨਹੀਂ, ਉੱਪਰਲਾ ਆਹ ਗੋਮਟਾ ਜਿਹਾ ਰਹਿਣ ਦੋ, ਥੱਲੇ ਥੱਲੇ ਵਾਲੀਆਂ ਲਾ ਦੋ ਸਾਰੀਆਂ।
ਨਹੀਂ ਨਹੀਂ, ਮੈਂ ਤਾਂ ਨੂੰ ਹੋਰ ਵਾਧੂ ਨਾ, ਆਹ ਪਤਲੀ ਹੋ ਜਾਣੀ, ਪਤਲੀ ਰਹਿ ਜਾਂਦੀ ਤਾਂ ਨੂੰ ਵਾਧੂ ਉਹਨੂੰ ਮੋਟੀ ਨਹੀਂ ਹੋਣੀ।
ਉਹ ਲੱਗੇ ਐਲਤਾ ਕਰਨ ਉਧਰ ਦੋਨੇ ਜਾਣੇ। ਪਾਣੀ ਮੈਨੂੰ ਲੱਗਦਾ ਹੈ ਨੀਗਾ। ਬੰਦ ਕਰਦਾ, ਬੰਦ ਹੋਈ ਯਾਰ, ਚੱਲਦੀ ਨੀ ਭੰਬੀਰੀ। ਆਹ ਦੇਖੋ ਕੀ ਬਣਿਆ ਆ, ਨਾ ਤਾਂ ਜਲੂਸ ਕੱਢਿਆ ਆ, ਆ ਜਲੂਸ ਕੱਢਿਆ ਆ ਤੂੰ ਓਏ। ਮੈਂ ਤਾਂ ਕਾਲੀ ਕਾਲੀ ਤੁਰਦਾ ਆ। ਇੱਕ ਪਚੇੜ ਮਾਰਨੀ ਸਮਰ ਤੇਰੇ, ਇੱਕ ਪਚੇੜ ਮਾਰਨੀ। ਹਾਂਜੀ, ਲਓ ਜੀ, ਟਾਈਮ ਹੋ ਗਿਆ ਦੁਪਹਿਰ ਦੇ ਇੱਕ ਵੱਜ ਗਿਆ ਆ ਤੇ ਸਮਰ ਦੇ ਅੱਜ ਕੱਟੇ ਸੀਗੇ ਵਾਲ ਸਮਰ ਦੇ ਪਾਪਾ ਨੇ, ਤਾਂ ਬਹੁਤ ਰੋਂਦਾ ਇਹ ਹੁਣ ਵਾਲ ਕਟਾਉਣ ਲੱਗਾ ਤੇ ਹੁਣ ਸੌਂ ਗਿਆ ਆ। ਤੇ ਮੱਖੀਆਂ ਬਹੁਤ ਜ਼ਿਆਦਾ ਹੁੰਦੀਆਂ, ਇਸ ਕਰਕੇ ਇਹਦੇ ਮੂੰਹ ਤੇ ਚੁੰਨੀ ਦੇ ਦਿੱਤੀ ਅਸੀਂ। ਤੇ ਮੈਂ ਹੁਣ ਇੱਧਰ ਲੱਗੀ ਆ ਜੀ saag ਨੂੰ ਤੜਕਾ ਲਾਉਣ, ਤੇ ਥੋੜ੍ਹਾ ਜਿਹਾ ਹੁਣ ਜੋਗਾ ਹੀ ਤੜਕਾਂਗੇ ਕੌਲੀ ਕੁ ਹੀ। ਤੇ ਰੋਟੀ ਆਪਾਂ ਹਜੇ ਬਣਾਉਣੀ ਆ। ਆਟਾ ਮੈਂ ਬਾਹਰ ਕੱਢ ਕੇ ਰੱਖ ਲਿਆ ਸੀ, ਸਵੇਰੇ ਮੰਮੀ ਨੇ ਗੁੰਨਿਆ ਸੀਗਾ। ਤੇ ਸਮਰ ਦੇ ਪਾਪਾ ਲੈ ਕੇ ਆਏ ਆ ਮੇਥੀ ਬਾਹਰੋਂ ਤੋੜ ਕੇ, ਤੇ ਮੈਂ ਹੁਣ ਮੇਥੀ ਪਾ ਦੇਵਾਂ ਇਹ 'ਚ, ਧਨੀਆ ਤੇ ਮੇਥੀ। ਹਾਂਜੀ, ਲਓ ਜੀ, ਤੜਕਾ ਆਪਾਂ ਲਾ ਲਿਆ ਆ saag ਨੂੰ, ਇੱਧਰ ਗਰਮ ਹੋਣ ਨੂੰ ਰੱਖਿਆ ਆ। ਤੇ ਹੁਣ ਆਪਾਂ ਰੋਟੀ ਬਣਾਵਾਂਗੇ।
ਹਾਂਜੀ ਜੀ, ਆਪਾਂ ਦਾਲ ਬਣਾ ਲਈ ਆ ਤੇ ਹੁਣ ਮੈਂ ਤੜਕਾ ਲਾਉਣ ਲੱਗੀ ਸੀਗੀ। ਇਹ ਤੋਂ ਬਾਅਦ ਆਪਾਂ ਹੁਣ ਰੋਟੀ ਬਣਾਉਣੇ ਆ। ਟਾਈਮ ਛੇ ਵੱਜ ਗਏ ਹੋਣੇ ਨਾ, ਸਾਢੇ ਛੇ, ਛੇ ਵੱਜੇ ਹੋਣੇ ਹਨਾ, ਹਜੇ ਲੋ ਜੀ ਆ ਬਾਹਰ। ਅੱਜ ਕੁਝ ਸੁੱਝਿਆ ਨਹੀਂ, ਭਾਈ ਤਾਂ ਆਇਆ ਸੀ ਸਬਜ਼ੀ ਵਾਲਾ, ਉਹਦੇ ਕੋਲ ਕੁਛ ਹੈ ਨਹੀਂ ਸੀਗਾ, ਇਕੱਲੇ ਮਟਰ ਸੀਗੇ। ਮਟਰ ਅਸੀਂ ਚੱਜ ਨਾਲ ਖਾਂਦੇ ਨਹੀਂ, ਨਾ ਸਮਰ ਦੇ ਪਾਪਾ ਖਾਂਦੇ ਨਾ ਮੈਂ, ਇਸ ਕਰਕੇ ਅਸੀਂ ਮਟਰ ਲਏ ਨਹੀਂ ਫਿਰ, ਤੇ ਮਸਰਾਂ ਮੂੰਗੀ ਦੀ ਦਾਲ ਹੀ ਬਣਾਈ ਆ।
ਓਏ ਖਲਾਰਾ ਪਾ ਦੇ ਖਲਾਰਾ।
ਕੀ ਖਿਲਾ ਰਿਆ?
ਚੱਲ ਤੇਰੇ ਬੂਟ ਪਾਵਾਂ।
ਹਾਂਜੀ ਲਓ ਜੀ, ਆਪਾਂ ਰੋਟੀ ਬਣਾ ਲਈ ਆ ਤੇ ਟਾਈਮ ਹੋ ਗਿਆ ਆ ਸਾਢੇ ਸੱਤ, ਤੇ ਕੱਪੜਿਆਂ ਦੀਆਂ ਆਪਾਂ ਤਹਿਆਂ ਲਗਾ ਲਗਾ ਲਾ ਲਾਂਗੇ। ਲਾ ਕੇ ਤਾਂ ਕਦੋਂ ਦੇ ਰੱਖੇ ਹੋ ਆ, ਤੇ ਤਰੇਲ ਜੀ ਪੈਣ ਲੱਗ ਪੈਂਦੀ, ਆਪਾਂ ਉਦੋਂ ਲਾ ਕੇ ਏਦਾਂ ਰੱਖ ਦਿੱਤੇ ਸੀ, ਤਹਿਆਂ ਨਹੀਂ ਲਾਈਆਂ ਸੀਗੀਆਂ। ਤੇ ਹੁਣ ਆਪਾਂ ਕੱਪੜਿਆਂ ਦੀਆਂ ਤਹਿਆਂ ਲਾ ਦਾਂਗੇ। ਸਮਰ ਹਜੇ ਸੁੱਤਾ ਨਹੀਂ ਹੈਗਾ, ਜਾਗਦਾ ਹੀ ਆ। ਉਹ ਦੁੱਧ ਪੀਂਦਾ ਪਿਆ ਆਪਣੇ ਪਾਪਾ ਕੋਲੋਂ। ਹੱਸਦੇ ਕਾਹਤੇ? ਪਹਿਲਾਂ ਹੱਸਦੇ ਸੀ। ਹਾਂ, ਅਲਮਾਰੀ 'ਚ ਕੱਪੜੇ ਰੱਖ ਨਹੀਂ ਹੁੰਦੇ ਹੈਗੇ ਆਹ ਮੋਟੇ ਮੋਟੇ ਕੱਪੜਿਆਂ ਦੇ ਨਾਲ ਹਨਾ, ਉਹ ਤਹਿ ਕਿੰਨੀ ਉੱਚੀ ਹੋ ਜਾਂਦੀ ਆ ਤੇ ਕੱਪੜੇ ਡਿੱਗ ਜਾਂਦੇ ਆ। ਤੇ ਏਦਾਂ ਦੇ ਕੱਪੜੇ ਢੋਅ 'ਚ ਹੀ ਰੱਖ ਦੇਵਾਂ ਆਹ ਹਨਾ, ਲਿਫਾਫੇ 'ਚ ਪਾ ਕੇ ਰੱਖ ਦਿੰਦੀ ਆ। ਤੁਸੀਂ ਫਿਰ ਯਾਰ ਅਲਮਾਰੀ 'ਚ ਨਹੀਂ ਰੱਖ ਹੁੰਦੇ। ਦੇਖੋ ਉਹਦੀਆਂ ਤਹਿਆਂ ਕਿੱਡ ਕਿੱਡੀਆਂ ਤਾਹਾਂ ਨੂੰ। ਹਜੇ ਮੈਂ ਇਹ 'ਚ ਕੋਟੀਆਂ ਨਹੀਂ ਕੋਈ ਰੱਖੀਆਂ ਆਪਣੀਆਂ, ਆਪਾਂ ਦੋ ਤਿੰਨ ਕੀ ਕੋਟੀਆਂ ਕੱਢੀਆਂ, ਹਜੇ ਇੱਕ ਤੇ ਇੱਕ ਲਾਲ ਜੀ, ਬਸ ਇਹੀ ਆ, ਉਹ ਬਾਹਰ ਹੀ ਆ ਕੋਟੀਆਂ।
ਜਗ੍ਹਾ ਨਹੀਂ ਬਣਦੀ ਪਈ ਹੈਗੀ, ਹਜੇ ਇੰਨੀ ਠੰਡ ਨਹੀਂ ਹੈਗੀ, ਤਾਂ ਹਜੇ ਜਿਹੜੇ ਜ਼ਿਆਦਾ ਮੋਟੇ ਕੱਪੜੇ ਉਹ ਤਾਂ ਅਸੀਂ ਕੱਢੇ ਨਹੀਂ, ਮੈਂ ਇੱਧਰਲੇ ਮੋਹਰਲੇ ਬੈੱਡ 'ਚ ਰੱਖੇ ਹੋਏ ਆ। ਤੇ ਮੈਂ ਕਿਹਾ ਜਦੋਂ ਜ਼ਿਆਦਾ ਠੰਡ ਹੋਊਗੀ ਵੀ ਜਾਂ ਜਿੱਦਾਂ ਜਿੱਦਾਂ ਮਤਲਬ ਵੀ ਠੰਡ ਹੋਊਗੀ ਉੱਦਾਂ ਉੱਦਾਂ ਕੱਢ ਕੇ ਪਾ ਲਵਾਂਗੇ, ਅਲਮਾਰੀ 'ਚ ਨਹੀਂ ਰੱਖ ਹੋਣੇ ਹੈਗੇ।
ਨਹੀਂ ਬਸ ਠੀਕ ਹੈ।
ਤਾਂ ਉਹ ਆਹੀ ਕੱਪੜਿਆਂ ਨਾਲ ਇੰਨੀਆਂ ਕੁ ਨਾਲ ਅਲਮਾਰੀ ਵੀ ਭਰੀ ਜਾਂਦੀ ਆ। ਦੇਖਦੀ ਹਾਂ ਹੁਣ ਥੱਲੇ ਵਾਲਾ, ਜਿਹੜੇ ਅਲਮਾਰੀ ਥੱਲੇ ਵਾਲਾ ਖਾਨਾ ਆ, ਉਹ ਵਾਲਾ ਖਾਲੀ ਕਰਦੀ ਹਾਂ। ਜੇ ਦੇਖਦੀ ਹਾਂ ਕਦੋਂ ਮੇਰਾ ਦਿਲ ਜਿਹਾ ਕਰਦਾ, ਇੱਕ ਖਲਾਰਾ ਜਿਹਾ ਪਾਉਣ ਨੂੰ ਹੁਣ ਜੀਅ ਨਹੀਂ ਕਰਦਾ ਹੈਗਾ। ਦਿਨ ਵੀ ਹੋਰ ਤਰ੍ਹਾਂ ਦੇ ਨੇਸਤੀ ਜਿਹੇ ਵਾਲੇ ਹੋਏ ਹੋ ਆ ਹੁਣ ਤਾਂ। ਫਟਾਫਟ ਸਵੇਰ ਨੂੰ ਇਹ ਹੁੰਦਾ ਵੀ ਕੰਮ ਨਿਬੇੜ ਕੇ ਧੁੱਪੇ ਬਹਿ ਜਾਈਏ ਥੋੜ੍ਹਾ ਟਾਈਮ, ਨਹੀਂ ਤਾਂ ਠੰਡ ਹੀ ਲੱਗਦੀ ਰਹਿੰਦੀ ਆ। ਇੱਕ ਹੁਣ ਨਾ ਘਰੇ ਵੀ ਨਹੀਂ ਕੋਈ ਹੁੰਦਾ, ਮੰਮੀ ਵੀ ਨਹੀਂ ਹੁੰਦੇ ਹੈਗੇ, ਫਿਰ ਸਮਰ ਵੀ ਬਾਜ ਵੇਲੇ ਤੰਗ ਕਰਦਾ ਰਹਿੰਦਾ ਨਾ, ਮਸਾਂ ਸਵੇਰ ਦਾ ਕੰਮ ਨਿਬੇੜੀਦਾ ਆ। ਬਾਕੀ ਦੇਖਦੀ ਹਾਂ ਕਿੱਦਾਂ ਕਰਦੀ। ਢੋਅ ਖਾਲੀ ਕੀਤੀ ਸੀ, ਢੋਅ ਦੇ ਵਿੱਚ ਨਾ ਜਿੱਦਾਂ ਸਮਰ ਆਹ ਚਾਦਰ ਚੁੱਦਰ ਜਿੱਦਾਂ ਸਮਰ ਦੇ ਥੱਲੇ ਵਿਛਾਈ ਦੀ ਆ ਉਹ, ਤੇ ਇੱਕ ਦੋ ਲੈਪਟਾਪ ਜਿਹਾ ਪਿਆ ਉਹ ਰੱਖਿਆ ਆ ਵਿੱਚ, ਤੇ ਇੰਨੀ ਸਪੇਸ ਹੈ ਨਹੀਂ ਗੀ ਢੋਅ ਦੇ ਵਿੱਚ, ਤੇ ਉਹ ਭਰ ਗਈ ਆ ਢੋਅ, ਉਹਦੇ ਵਿੱਚ ਹੁਣ ਜਗ੍ਹਾ ਹੈ ਨਹੀਂ।
ਖਾਲੀ ਹੋ ਗਈ ਹੈ ਪੁੱਤ, ਕੱਢ ਦੇ ਬਾਹਰ, ਕੱਢ ਦੇ,
ਇੱਕ ਅੱਧਾ ਬਸ ਆਹ ਕੋਟ ਕੂਟ ਰੱਖ ਹੋਣਾ, ਹੋਰ ਨਹੀਂ ਕੁਛ ਰੱਖ ਹੋਣਾ ਹੈਗਾ। ਤੇ ਬੈੱਡ ਵੀ ਭਰੇ ਉਹ ਆ ਭਰਿਆ ਆ, ਤੇ ਥੱਲੜੀ ਅਲਮਾਰੀ ਦੇਖਦੀ ਆ ਕੋਈ ਸੈਟਿੰਗ ਜਿਹੀ ਕਰਕੇ ਉਹਦੇ ਵਿੱਚ, ਕਿਉਂਕਿ ਸਮਾਨ ਜਿਹੜਾ ਆ ਖੋਲੀ ਦੀ ਤਾਂ ਹੈ ਨਹੀਂ ਗੀ, ਤੇ ਉਹ ਦੇਖਦੀ ਆ ਉੱਧਰਲੇ ਪਲ ਪਰਲੇ ਬੈੱਡ ਦੇ ਵਿੱਚ ਜੇ ਰੱਖ ਹੁੰਦਾ ਆ ਤਾਂ ਦੇਖਦੇ ਆ ਸੈਟਿੰਗ ਕਰਕੇ।
ਰੱਖ ਦੇ ਬਾਹਰ।
ਤਾਂ ਬਾਕੀ ਚਲੋ ਜੀ, ਮੈਂ ਹੁਣ ਤਹਿਆਂ ਲਗਾ ਲਵਾਂ ਕੱਪੜਿਆਂ ਦੀਆਂ।
ਆ ਲੈ ਜਾਵਾਂ।
ਹਾਂਜੀ ਲੋ ਜੀ, ਆਪਾਂ ਇੱਥੇ ਕੱਪੜਿਆਂ ਦੀਆਂ ਤਹਿਆਂ ਲਗਾਉਂਦੇ ਪਏ ਸੀਗੇ ਤੇ ਰੋਟੀ ਪਾਣੀ ਆਪਣਾ ਬਣ ਗਿਆ ਹੈ, ਸਾਰੇ ਕੰਮ ਹੋ ਗਏ ਆ ਤੇ ਆਪਾਂ ਰੋਟੀ ਖਾਣੀ ਸੀਗੀ ਬਸ। ਤੇ ਆਪਾਂ ਇੱਥੇ ਵਲੋਗ the and ਕਰਦੇ ਹਾਂ। ਉਮੀਦ ਕਰਦੇ ਤੁਹਾਨੂੰ ਸਾਡਾ ਵਲੋਗ ਜ਼ਰੂਰ ਪਸੰਦ ਆਇਆ ਹੋਊਗਾ। ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਵੀ। ਜਿਹੜੇ ਸਾਡੇ ਚੈਨਲ ਤੇ ਨਵੇਂ ਆਉਂਦੇ ਆ, ਉਹ ਵੀਡੀਓ ਨੂੰ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਧੰਨਵਾਦ।